ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਵੀਂ ਵੀਡੀਓ ਬਣਾ ਰਹੇ ਹਾਂ ਜੀ, Gulf ਤੋਂ ਕਿਹੜੇ ਵੀਰਾਂ ਨੂੰ Lithuania ਆਉਣਾ ਚਾਹੀਦਾ, ਕਿਹਨਾਂ ਨੂੰ ਨਹੀਂ ਆਉਣਾ ਚਾਹੀਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਵੀਰਾਂ ਨੂੰ ਆਉਣਾ ਚਾਹੀਦਾ, ਠੀਕ ਹੈ ਜੀ, ਉਹਨਾਂ ਲਈ ਕੀ ਜ਼ਰੂਰੀ ਨੇ ਚੀਜ਼ਾਂ, ਉਹਨਾਂ ਬਾਰੇ ਗੱਲ ਕਰਾਂਗੇ। ਬਾਅਦ ਚ ਜਿਹੜੇ ਵੀਰਾਂ ਨੂੰ ਨਹੀਂ ਆਉਣਾ ਚਾਹੀਦਾ ਤੇ ਇੱਥੇ ਦਾ ਕੀ ਸਿਸਟਮ ਆ, ਉਹਦੇ ਬਾਰੇ ਗੱਲ ਕਰਾਂਗੇ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਕੋਈ ਤੁਹਾਡਾ ਵੀਰ ਭਰਾ ਹਨਾ ਡਰਾਈਵਰੀ ਕਰਦਾ ਤੇ ਉਹਨੂੰ ਪਤਾ ਲੱਗ ਸਕੇ ਵੀ ਆਹ ਆਹ ਸਿਸਟਮ ਉੱਥੇ ਆ, ਮੈਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਇਹ ਵੀਡੀਓ ਵਿੱਚ ਆਪਾਂ ਸਾਰੀ ਚੀਜ਼ ਉਹ ਕਵਰ ਕਰਾਂਗੇ, ਠੀਕ ਹੈ ਜੀ। ਨੰਬਰ ਇੱਕ ਤੇ ਜੀ, ਜਿਹੜੇ ਵੀਰ ਆਉਣਾ ਚਾਹੁੰਦੇ ਆ ਉਹਨਾਂ ਦੇ ਪਾਸਪੋਰਟ ਤੇ ਸਰਨੇਮ ਹੋਣਾ ਜ਼ਰੂਰੀ ਆ Lithuania ਦੇ ਲਈ, ਠੀਕ ਹੈ ਜੀ। ਕਈ ਵੀਰਾਂ ਦੇ ਉਹੀ ਸਵਾਲ ਆਉਂਦੇ ਆ, ਬਾਈ ਸਰਨੇਮ ਜ਼ਰੂਰੀ ਆ ਜਾਂ ਨਹੀਂ? ਬਾਈ ਸਰਨੇਮ ਬਹੁਤ ਜ਼ਰੂਰੀ ਆ ਜਿਹੜੇ ਵੀਰ ਆਉਣਾ ਚਾਹੁੰਦੇ ਆ। ਹੁਣ ਕਿਹੜੇ ਵੀਰਾਂ ਨੂੰ ਆਉਣਾ ਚਾਹੀਦਾ? ਦੇਖੋ ਜੀ, ਜਿਹੜੇ ਤਾਂ ਪਹਿਲਾਂ ਜਿਵੇਂ ਦੁਬਈ ਲਾ ਲਓ ਵੀ ਪੰਜਾਬੀ ਟਰਾਂਸਪੋਰਟਾਂ 'ਚ ਫਸੇ ਹੋਏ ਆ, ਠੀਕ ਹੈ ਜੀ, ਮਾੜੀਆਂ ਗੱਡੀਆਂ ਨੇ, ਬੁਰਾ ਹਾਲ ਆ ਕਰਦੇ ਉਹ, ਉਹ ਵੀਰ ਜ਼ਰੂਰ ਆਉਣ, ਉਹਨਾਂ ਲਈ ਵਧੀਆ ਓਪਰਚੁਨਿਟੀ ਆ ਇਹ, ਕਿਉਂਕਿ ਉਹ ਧੱਕਾ ਕਰਦੇ ਆ, ਠੀਕ ਹੈ ਜੀ। ਗੱਡੀਆਂ ਮਾੜੀਆਂ ਨੇ, ਕਈ ਕੰਪਨੀਆਂ 'ਚ ਵਧੀਆ ਵੀ ਨੇ ਤੇ ਕਈਆਂ 'ਚ ਫਿਰ ਕੰਪਨੀਆਂ ਵਧੀਆ ਨੇ ਪਰ ਤਨਖਾਹਾਂ ਨਹੀਂ ਵਧੀਆ, ਠੀਕ ਹੈ ਜੀ। ਤੇ ਉਹ ਵੀਰਾਂ ਨੂੰ ਆ ਜਾਣਾ ਚਾਹੀਦਾ ਜਿਨ੍ਹਾਂ ਦੀ ਤਨਖਾਹ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਦਰਾਮ ਤੱਕ ਆਉਂਦੀ ਆ, ਤਿੰਨ ਹਜ਼ਾਰ ਆਉਂਦੀ ਆ, ਉਹ ਵੀ ਠੀਕ ਆ ਹਜੇ। ਤੇ ਉਹ ਕੀ ਚੀਜ਼ਾਂ ਇੱਥੇ ਬਾਰੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤਾਂ ਕਿ ਉਹ ਤੁਹਾਨੂੰ ਪਤਾ ਲੱਗ ਸਕੇ ਵੀ ਮੈਂ ਇੱਥੇ ਤੱਕ ਸੈਲਰੀ ਕਿਉਂ ਕਹੀ ਆ। ਦੇਖੋ ਜੀ, ਤੁਹਾਡੇ ਕੋਲ ਦੋ ਹਜ਼ਾਰ ਬਚਦਾ ਜਾਂ ਪੱਚੀ ਸੌ ਬਚਦਾ, ਜਾਣੀ ਦੀ ਇੰਡੀਆ ਦਾ ਤੁਸੀਂ ਪੰਜਾਹ ਹਜ਼ਾਰ ਰੁਪਈਆ ਬਚਾ ਰਹੇ ਹੋ, ਖਰਚਾ ਵਰਚਾ ਕੱਢ ਕੇ ਕਹਿ ਰਿਹਾ ਮੈਂ, ਠੀਕ ਹੈ ਜੀ। ਫਿਰ ਤੁਸੀਂ ਆ ਸਕਦੇ ਹੋ ਇੱਥੇ, ਤੁਹਾਡੇ ਲਈ ਵਧੀਆ ਇਹ ਦੇਸ਼, ਮਾੜਾ ਨਹੀਂ। ਹਾਂ, ਇੱਥੇ ਕੀ ਚੀਜ਼ਾਂ ਨੇ ਉਹ ਵੀ ਬਾਰੇ ਗੱਲ ਕਰਾਂਗੇ। ਨੰਬਰ ਇੱਕ ਤੇ ਆਉਣ ਲਈ ਤੁਹਾਨੂੰ ਇੰਗਲਿਸ਼ ਪੰਜਾਹ ਪਰਸੈਂਟ ਜਾਂ ਚਾਲੀ ਪਰਸੈਂਟ ਆਉਣੀ ਚਾਹੀਦੀ ਆ। ਜਿਹੜੇ ਵੀਰਾਂ ਦੀ ਤਨਖਾਹ ਇੰਨੀ ਆ ਰਹੀ ਆ ਪਰ ਇੰਗਲਿਸ਼ 'ਚ ਹੱਥ ਟਾਈਟ ਆ ਵੀਰੇ, ਉਹ ਨਾ ਟਰਾਈ ਕਰਿਓ। ਇਹ ਇੱਥੇ ਆ ਕੇ ਬੰਦੇ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਵਾਪਸ ਮੁੜਦੇ ਆ, ਬਹੁਤ ਧੱਕੇ ਖਾਂਦੇ ਆ, ਉਹਨਾਂ ਲਈ ਔਖਾ ਹੀ ਔਖਾ ਵਾ। ਇਹ ਇੱਕ ਸਿੱਧੀ ਜਿਹੀ ਗੱਲ ਆ ਬਈ, ਜਿਹੜੇ ਵੀਰਾਂ ਨੂੰ ਇੰਗਲਿਸ਼ ਨਹੀਂ ਆਉਂਦੀ ਉਹ ਨਾ ਹੀ ਟਰਾਈ ਕਰਨ ਤਾਂ ਉਹਨਾਂ ਲਈ ਵਧੀਆ ਉੱਥੇ, ਨਹੀਂ ਫਿਰ ਘਰ ਦੇ ਨਾ ਘਾਟ ਦੇ ਉਹ ਕੰਮ ਹੋ ਜਾਂਦਾ। ਇੱਥੇ ਬੰਦੇ ਬੈਠੇ ਆ, ਹੋਟਲਾਂ 'ਚ ਬੈਠੇ ਆ, ਮਿਲਦੇ ਆ ਉਹਨਾਂ ਨੂੰ, ਬੁਰਾ ਹਾਲ ਆ ਵਿਚਾਰਿਆਂ ਦੇ, ਪੰਜ ਪੰਜ ਦਸ ਦਸ ਲੱਖ ਰੁਪਏ ਉਹਨਾਂ ਨੇ ਖਰਾਬ ਕਰ ਲਿਆ ਏਜੰਟਾਂ ਦੇ ਥਰੂ। ਹੁਣ ਏਜੰਟ ਪੈਸਾ ਨਾ ਮੋੜਦੇ ਆ ਨਾ ਚੱਕਦੇ, ਅਗਲੇ ਕਹਿੰਦੇ ਅਸੀਂ ਭੇਜਤਾ, ਠੀਕ ਹੈ ਜੀ। ਕਿਉਂਕਿ ਬੰਦਾ ਕਹਿੰਦਾ ਆ ਬਾਈ ਮੈਨੂੰ ਭੇਜ ਦੇ, ਮੈਂ ਆਪੇ ਹੱਲ ਕਰ ਲਊ, ਮੁੜ ਕੇ ਹੱਲ ਨਹੀਂ ਹੁੰਦੇ, ਬਹੁਤ ਔਖਾ ਹੋ ਜਾਂਦਾ। ਫਿਰ ਬੰਦਾ ਕਿਤੇ ਨਾ ਕਿਤੇ ਪੁਰਤਗਾਲ ਭੱਜਦਾ, ਫਿਰ ਦਿਹਾੜੀਆਂ ਧੱਪਿਆਂ 'ਚ ਹੁੰਦਾ, ਬਣਦੇ ਔਖਾ ਹੀ ਆ ਤਕਰੀਬਨ, ਠੀਕ ਹੈ ਜੀ। ਬੰਦਾ ਉੱਥੇ ਵੀ ਫਿਰ ਕਮਾਉਂਦਾ ਮਰਦਾ, ਇੱਥੇ ਵੀ ਮਰੀ ਜਾਂਦਾ, ਦਿਹਾੜੀਆਂ ਕਰਦਾ, ਚੋਰੀ ਰਹਿੰਦਾ, ਬੁਰਾ ਹਾਲ ਹਨਾ। ਚਲੋ ਛੋਟੀ ਉਮਰ ਵਿੱਚ ਚੱਲ ਜਾਂਦਾ, ਹੁਣ ਤੁਹਾਨੂੰ ਪਤਾ ਜਿਹੜੇ ਬੰਦੇ ਨੇ ਉੱਥੇ ਪੰਜ ਸੱਤ ਸਾਲ ਲਾਏ ਆ, ਉਹਦੀ ਤਾਂ ਉਮਰ ਵੱਡੀ ਹੋ ਜਾਂਦੀ ਆ, ਉਹਨੂੰ ਬਹੁਤ ਔਖਾ ਹੋ ਜਾਂਦਾ, ਗਾਂਹ ਵੀ ਉਹਨੇ ਆਪਣਾ ਸਿਸਟਮ ਦੇਖਣਾ ਹੁੰਦਾ।
ਇੰਗਲਿਸ਼ ਵਾਲੇ ਵੀਰ ਜਮਾਂ ਨਾ ਟਰਾਈ ਕਰਨ, ਜਿਨ੍ਹਾਂ ਨੂੰ ਵੀਰੇ ਆਉਂਦੀ ਨਹੀਂ ਗੀ, ਜਿਨ੍ਹਾਂ ਨੂੰ ਚਾਲੀ ਪੰਜਾਹ ਪਰਸੈਂਟ ਆਉਂਦੀ ਆ ਗੱਲ ਸਮਝਣੀ ਤੇ ਸਮਝਾਉਣੀ, ਉਹੀ ਟਰਾਈ ਕਰਨ, ਠੀਕ ਹੈ ਜੀ। ਕਿਉਂਕਿ ਇੱਥੇ ਮੁੜ ਕੇ ਦਿੱਕਤਾਂ ਆਉਂਦੀਆਂ ਨੇ, ਬਹੁਤ ਜ਼ਿਆਦਾ ਆਉਂਦੀਆਂ ਨੇ। ਉਹ ਚਾਹੇ ਜਿਹੜਾ ਪੰਜ ਹਜ਼ਾਰ ਸੈਲਰੀ ਵਾਲਾ ਵੀ ਉਹਦੇ ਲਈ ਵੀ ਇੰਗਲਿਸ਼ ਜ਼ਰੂਰੀ ਆ, ਠੀਕ ਆ। ਉਹ ਵੀਰ ਇੱਥੇ ਲਈ ਟਰਾਈ ਕਰੋ ਵੀਰੇ, ਏਜੰਟ ਆ ਤੁਸੀਂ ਵਧੀਆ ਕੋਈ ਏਜੰਟ ਲੱਭ ਕੇ ਉਹਦੇ ਥਰੂ ਅਪਲਾਈ ਕਰ ਸਕਦੇ ਹੋ। ਔਨਲਾਈਨ ਕੰਪਨੀ ਹੁਣ ਘੱਟ ਹੀ ਰੱਖਦੀਆਂ ਨੇ, ਠੀਕ ਹੈ ਜੀ। ਅਤੇ ਏਜੰਟ ਤੁਸੀਂ ਆਪ ਲੱਭ ਲਓ ਵਧੀਆ ਏਜੰਟ, ਉਹਦੇ ਥਰੂ ਤੁਸੀਂ ਅਪਲਾਈ ਕਰ ਲਓ ਅਤੇ ਤੁਸੀਂ ਇੱਥੇ ਆ ਸਕਦੇ ਹੋ। ਇੱਥੇ ਉਹ ਮਾਹੌਲ ਤਾਂ ਨਹੀਂ ਮਿਲਣਾ ਤੁਹਾਨੂੰ ਪੰਜਾਬ ਵਾਲਾ ਜਾਂ ਦੁਬਈ ਵਾਲਾ, ਹੈ ਨਾ, ਵੀ ਇੱਥੇ ਹੋਟਲ ਮਿਲਣਗੇ ਜਿਵੇਂ ਆਪਣੇ, ਕਿਉਂਕਿ ਵੀਰੇ ਇਹਨਾਂ ਦਾ ਖਾਣ ਪੀਣ ਸਾਰਾ ਕੁਝ ਡਿਫਰੈਂਟ ਆ ਆਪਣੇ ਨਾਲੋਂ। ਇਹ ਕੁਝ ਨਹੀਂ ਖਾਂਦੇ, ਰੋਟੀ ਬ੍ਰੈਡ ਖਾਂਦੇ ਆ ਰੈਡੀਮੇਡ, ਬਸ ਫੂਡ ਜਿਹਾ ਖਾ ਲੈਂਦੇ, ਇਹਨਾਂ ਦਾ ਸਿਸਟਮ ਇੱਦਾਂ ਦਾ ਹੀ ਆ। ਇੱਥੇ ਆ ਕੇ ਤੁਸੀਂ ਉਹ ਮਾਹੌਲ ਭਾਲੋ ਬਈ ਯਾਰ ਸ਼ਾਮ ਨੂੰ ਘਰੇ ਜਾਣਾ ਸੀ ਨਾ, ਉਹ ਚੀਜ਼ਾਂ ਨਹੀਂ ਹੁੰਦੀਆਂ ਜਾਣਦੇ ਇਹ ਚੀਜ਼ਾਂ। ਪਰ ਜਿਹੜੇ ਬੰਦੇ ਤਨਖਾਹ ਘੱਟ ਆਉਂਦੀ ਆ ਉਹ ਤਾਂ ਪਹਿਲਾਂ ਹੀ ਔਖਾ ਹੁੰਦਾ, ਉਹ ਕਹਿੰਦਾ ਕੋਈ ਨਹੀਂ ਬਾਈ ਮੈਂ ਰੋਟੀ ਪਾਣੀ ਆਪਦਾ ਕਰ ਲੂੰ, ਮੈਂ ਆ ਜਾਊਂਗਾ, ਮੇਰਾ ਵਧੀਆ ਆਪਦਾ ਮੈਨੂੰ ਆਪਦਾ ਦੁਬਈ ਨਾਲੋਂ ਚਾਰ ਜਾਂ ਸਾਊਦੀ ਨਾਲੋਂ ਚਾਰ ਪੈਸੇ ਵੱਧ ਬਚਣਗੇ, ਮੈਂ ਪੈਸਿਆਂ ਲਈ ਆਉਣਾ ਵਾ, ਠੀਕ ਆ ਜੀ। ਹੁਣ ਕਿਹੜੇ ਵੀਰਾਂ ਨੂੰ ਆਉਣਾ ਨਹੀਂ ਚਾਹੀਦਾ? ਜਿਨ੍ਹਾਂ ਦੀ ਵੀਰੇ ਚਾਰ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤਨਖਾਹ ਬਚਦੀ ਆ, ਠੀਕ ਆ, ਉਹਨਾਂ ਨੂੰ ਨਹੀਂ ਆਉਣਾ ਚਾਹੀਦਾ। ਪੰਤਾਲੀ ਸੌ ਬਚਦੀ ਆ, ਪੰਜ ਹਜ਼ਾਰ, ਕਿਉਂਕਿ ਉਹਨਾਂ ਕੋਲੇ ਪਹਿਲਾਂ ਹੀ ਵੀਰੇ ਉੱਥੇ ਵਧੀਆ ਉਹਨਾਂ ਕੋਲੇ ਮਾਹੌਲ ਆ, ਤਨਖਾਹ ਵੀ ਉਹਨਾਂ ਦੀ ਵਧੀਆ, ਠੀਕ ਹੈ ਜੀ। ਉਹ ਉੱਥੇ ਬੈਠ ਕੇ ਹਰੇਕ ਦੇਸ਼ ਦਾ, ਜੇ ਕੋਈ ਕਹਿੰਦਾ ਵੀ ਮੈਂ ਕੈਨੇਡਾ ਅਮਰੀਕਾ ਜਾਣਾ, ਉੱਥੋਂ ਬੈਠ ਕੇ ਹੀ ਵੀਜ਼ਾ ਲੈ ਸਕਦੇ, ਉਹਨਾਂ ਦੀ ਸੈਲਰੀ ਵਧੀਆ, ਉਹਨਾਂ ਦਾ ਸਾਰਾ ਸਿਸਟਮ ਹੀ ਵਧੀਆ ਵਾ। ਉਹ ਵੀਰ ਨਾ ਆਉਣ ਤਾਂ ਵਧੀਆ ਉਹਨਾਂ ਦੇ ਲਈ, ਠੀਕ ਹੈ। ਜੇ ਆਉਣਾ ਚਾਹੁੰਦੇ ਆ ਤਾਂ ਉਹਨਾਂ ਦੀ ਇੱਛਾ ਹੋਣੀ ਆ, ਹੈ ਨਾ, ਕਿਉਂਕਿ ਉਹ ਵੀਰ ਔਖੇ ਹੁੰਦੇ ਆ, ਕਿਉਂਕਿ ਉਹ ਟਾਈਮ ਟੂ ਟਾਈਮ ਡਿਊਟੀ ਕਰਦੇ ਆ, ਸੁਬਾਹ ਜਾਂਦੇ ਆ ਸ਼ਾਮ ਨੂੰ ਘਰੇ। ਪਰ ਇੱਥੇ ਗੱਡੀਆਂ 'ਚ ਰਹਿਣਾ ਅਤੇ ਰੋਟੀ ਪਾਣੀ ਆਪ ਬਣਾਉਣਾ, ਤੁਹਾਨੂੰ ਕੋਈ ਢਾਬਾ ਨਹੀਂ ਮਿਲਣਾ ਰੋਟੀ ਪਾਣੀ ਨੂੰ, ਠੀਕ ਹੈ ਜੀ। ਤੁਸੀਂ ਕਹਿਣਾ ਯਾਰ ਖਾਣ ਪੀਣ ਔਖਾ, ਇੱਥੇ ਫਿਰ ਪੈਟਰੋਲ ਪੰਪਾਂ 'ਤੇ ਨਹਾਉਣਾ ਪੈਂਦਾ, ਉੱਥੇ ਹੀ ਸਾਰਾ ਕੁਛ ਵਗੈਰਾ ਕਰਨਾ ਪੈਂਦਾ, ਉੱਥੇ ਹੀ ਰਹਿਣਾ ਪੈਂਦਾ, ਠੀਕ ਹੈ ਜੀ। ਫਿਰ ਉਹ ਬੰਦੇ ਕਹਿੰਦੇ ਯਾਰ ਔਖਾ ਬਹੁਤ ਆ, ਮੈਪ ਨਹੀਂ ਚਲਾਉਣਾ ਆਉਂਦਾ ਸਾਨੂੰ, ਯਾਰ ਪਿੰਡਾਂ ਦੇ ਰੂਟ ਪਾਤੇ ਸਾਨੂੰ, ਠੀਕ ਆ ਬਾਈ, ਸਾਨੂੰ ਨਹਾਉਣਾ ਔਖਾ, ਸਾਨੂੰ ਹਰੇਕ ਚੀਜ਼ 'ਚ ਤੰਗੀ ਆ ਬਾਈ, ਇੱਥੇ ਗਰੋਸਰੀ ਕਿੱਥੋਂ ਲਈਏ ਅਸੀਂ, ਹੈ ਨਾ। ਉਹ ਬੰਦੇ ਫਿਰ ਕਿਉਂਕਿ ਟਾਈਮ ਟੂ ਟਾਈਮ ਡਿਊਟੀ ਕਰਦੇ ਹੁੰਦੇ ਆ, ਉਹ ਸੁਬਾਹ ਗਏ ਸ਼ਾਮ ਨੂੰ ਘਰੇ, ਅਤੇ ਉਹ ਇੱਥੇ ਗੱਡੀ 'ਚ ਰਹਿਣਾ ਉਹਨਾਂ ਲਈ ਬਹੁਤ ਔਖਾ ਹੋ ਜਾਂਦਾ, ਠੀਕ ਆ ਜੀ। ਇੱਥੇ ਕੋਈ ਢਾਬਾ ਨਹੀਂ ਤੁਹਾਨੂੰ ਮਿਲਣਾ, ਹਾਂ ਮਿਲਦੇ ਆ ਸ਼ਹਿਰਾਂ 'ਚ, ਉੱਥੇ ਬੰਦਾ ਜਾ ਨਹੀਂ ਸਕਦਾ, ਗੱਡੀ ਹਾਈਵੇ 'ਤੇ ਰਹਿੰਦੇ, ਹਾਈਵੇ 'ਤੇ ਢਾਬੇ ਨਹੀਂ ਗੇ ਕੋਈ ਵੀ, ਹੈ ਨਾ, ਕਿਉਂਕਿ ਆਪਣੀ ਕਮਿਊਨਿਟੀ ਘੱਟ ਆ। ਪਹਿਲਾਂ ਟਰੱਕਿੰਗ 'ਚ ਵੀ ਘੱਟ ਆ, ਫਿਰ ਰੋਡਾਂ 'ਤੇ ਤਾਂ ਤੁਹਾਨੂੰ ਪਤਾ ਹੈ ਨਹੀਂ ਗਾ ਸਿਸਟਮ। ਜਿਵੇਂ ਉੱਥੇ Gulf 'ਚ ਆਪਾਂ ਨੂੰ ਆਪਦੇ ਢਾਬੇ ਮਿਲ ਜਾਂਦੇ ਆ, ਪਾਕਿਸਤਾਨੀ ਵੀਰ ਜਾਂ ਪੰਜਾਬੀ ਵੀਰਾਂ ਦੇ ਢਾਬੇ ਬਣੇ ਆ, ਰੋਟੀ ਪਾਣੀ ਬੰਦਾ ਉੱਥੋਂ ਖਾਂਦਾ, ਸ਼ਾਮ ਨੂੰ ਪਾਰਸਲ ਲਵਾਇਆ ਤੇ ਘਰੇ ਨਜ਼ਾਰੇ ਲੈਂਦਾ, ਸਾਰਾ ਕੁਛ ਓਕੇ ਹੁੰਦਾ। ਪਰ ਉਹ ਇੱਥੇ ਚੀਜ਼ਾਂ ਹੈ ਨਹੀਂ ਗੀਆਂ, ਠੀਕ ਹੈ ਜੀ। ਇੱਥੇ ਤੁਸੀਂ ਉਹ ਚੀਜ਼ਾਂ ਨਾਲੋਂ ਸਾਰਾ ਕੁਛ ਹੀ ਵੱਖਰਾ। ਹਾਂ, ਉੱਥੇ ਨਾਲ ਤੁਹਾਨੂੰ ਚਾਰ ਪੈਸੇ ਬਚਣਗੇ, ਪਰ ਜਿਹਨਾਂ ਦੇ ਪੰਜ ਚਾਰ ਹਜ਼ਾਰ ਤਨਖਾਹ ਆ ਰਹੀ ਆ ਉਹ ਠੀਕ ਆ, ਉੱਥੇ ਇੱਥੇ ਵੀਹ ਪੱਚੀ ਹਜ਼ਾਰ ਹੋਰ ਵਧਾ ਲੈਣਗੇ ਤਾਂ ਉਹਨਾਂ ਕੋਈ ਬਾਹਲਾ ਫਰਕ ਨਹੀਂ ਪੈਣਾ।
ਪਰ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਫਰਕ ਪੈ ਜਾਣਾ। ਜਿਵੇਂ ਆਪਾਂ ਕਹਿੰਦੇ ਆ ਵੀ ਉੱਥੇ ਆ ਠੰਡਾ, ਪਤਾ ਨਹੀਂ ਕੀ ਚੀਜ਼ ਹੈ, ਕੀ ਸਿਸਟਮ ਆ ਬਾਈ, ਉਹ ਸਿਸਟਮ ਹੈ ਨਹੀਂ ਗਾ। ਜੇ ਤੁਸੀਂ ਕਹੋ ਵੀ ਹਾਂ ਪਤਾ ਨਹੀਂ ਸਾਡੀਆਂ ਉਮਰਾਂ ਵੱਧ ਜਾਣਗੀਆਂ ਇੱਥੇ ਆ ਕੇ, ਨਹੀਂ, ਕੰਮ ਤਾਂ ਵੀਰੇ ਇੱਥੇ ਵੀ ਕਰਨਾ ਪੈਂਦਾ, ਉਹੀ ਹਾਲ ਆ, ਠੀਕ ਹੈ। ਕੰਮ ਤਾਂ ਹਰੇਕ ਜਗ੍ਹਾ ਹੀ ਕਰਨਾ ਪੈਂਦਾ ਵਾ। ਆ ਮੌਸਮ ਸਹੀ ਆ, ਮੌਸਮ 'ਚ ਕੋਈ ਗੜਬੜ ਹੀ ਨਹੀਂ ਗੀ। ਤੇ ਹੁਣ ਜਿਹੜੇ ਵੀਰ ਵੱਧ ਘੱਟ ਤਨਖਾਹਾਂ ਤੇ ਆ, ਉਹਨਾਂ ਲਈ ਤਾਂ ਵਧੀਆ ਯਾਰ, ਹਨਾ, ਜੇ ਉਹਨਾਂ ਲਈ ਤਾਂ ਠੀਕ ਆ, ਉਹਨਾਂ ਦਾ ਤਾਂ ਇੱਥੇ ਵਧੀਆ ਸਿਸਟਮ ਆ, ਸਾਰਾ ਕੁਛ ਓਕੇ ਆ, ਉਹ ਰੋਟੀ ਪਾਣੀ ਆਪ ਬਣਾ ਲੈਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਗੱਡੀ ਰਹਿਣ 'ਚ। ਉਹ ਵੀਰ ਜ਼ਰੂਰ ਆਉਣ। ਜਿਹਨਾਂ ਦੇ ਵੱਧ ਤਨਖਾਹਾਂ ਨੇ, ਠੀਕ ਆ ਜੀ, ਉਹ ਉੱਥੇ ਚੰਗੇ ਆ, ਉੱਥੋਂ ਰਹਿ ਕੇ ਹੋਰ ਕਿਸੇ ਦੇਸ਼ ਵਿੱਚ ਵੀ ਜਾ ਸਕਦੇ ਆ। ਉੱਥੇ ਉਹਨਾਂ ਦੀ ਵਧੀਆ ਓਪਰਚੁਨਿਟੀ ਆ, ਵਧੀਆ ਉਹਨਾਂ ਕੋਲ ਪੈਸਾ, ਮਾਹੌਲ ਵਧੀਆ, ਆਉਣਾ ਜਾਣਾ ਸਾਰਾ, ਸ਼ਾਮ ਨੂੰ ਘਰੇ, ਪੰਜਾਬ ਵਰਗਾ ਮਾਹੌਲ ਆ, ਉਹ ਉੱਥੇ ਠੀਕ ਆ, ਉਹ ਨਾ ਪੰਗਾ ਲੈਣ। ਤੇ ਜਿਨ੍ਹਾਂ ਦੀ ਘੱਟ ਤਨਖਾਹ ਵਾ, ਔਖੇ ਆ, ਠੀਕ ਆ ਜੀ, ਪੰਜਾਬੀ ਟਰਾਂਸਪੋਰਟਾਂ ਤੁਹਾਨੂੰ ਪਤਾ ਹੀ ਆ ਕੀ ਕਰਦੀਆਂ ਉੱਥੇ, ਹੈ ਨਾ। ਉਹਦੇ ਕਹਿਣ ਵਾਂਗੂ ਵੀ ਆਪਣੇ ਬੰਦੇ ਹੀ ਉੱਥੇ ਸੱਪ ਬੈਠੇ ਆ, ਪਤਾ ਨਹੀਂ ਉਹਨਾਂ ਨੂੰ ਰੱਬ ਨਹੀਂ ਯਾਦ ਜਾਂ ਉਹਨਾਂ ਨੂੰ ਮੌਤ ਨਹੀਂ ਆਉਣੀ, ਹੈ ਨਾ, ਉਹ ਆਪਦੇ ਆਪ ਨੂੰ ਸਿਕੰਦਰ ਸਮਝਦੇ ਆ ਤੇ ਉਹ ਬੰਦਿਆਂ ਨੂੰ ਤੰਗ ਕਰਦੇ ਆ। ਉਹ ਬੰਦੇ ਜ਼ਰੂਰ ਆ ਸਕਦੇ ਆ, ਠੀਕ ਹੈ ਜੀ, ਉਹ ਉਹਨਾਂ ਲਈ welcome ਆ, ਇੱਥੇ ਵਧੀਆ ਚੀਜ਼ ਆ ਉਹਨਾਂ ਨੂੰ, ਉਹ ਸੌਖੇ ਰਹਿੰਦੇ ਆ, ਉਹਨਾਂ ਨੂੰ ਕੋਈ ਔਖਾ ਵੀ ਨਹੀਂ ਲੱਗਦਾ। ਸੋ ਇਹ ਸੀਗੀ ਛੋਟੀ ਜਿਹੀ ਜਾਣਕਾਰੀ, ਠੀਕ ਹੈ ਜੀ। ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਰੱਬ ਰਾਖਾ।